ਪਾਇਲ ਪਾਸ ਕਢਾਣੀ ਗ੍ਰਾਮ, ਤਹਾਂ ਬਹੁਤ ਹੈ ਖੱਤਰੀਆਂ ਧਾਮ।
ਆਖਦੇ ਨੇ ਭਾਈ ਬਲਾਕਾ ਸਿੰਘ ਜੀ ਬੰਦਾ ਸਿੰਘ ਬਹਾਦਰ ਨੂੰ ਕਹਿਣ ਲੱਗੇ ਕਿ ਪਾਇਲ ਜਿਹੜਾ ਕਸਬਾ ਹੈ, ਇਹਦੇ ਕੋਲ ਕੁਢਾਣੀ ਪਿੰਡ ਹੈ। ਇਹ ਕੁਢਾਣੀ ਪਿੰਡ ਉਹ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਿਹੜਾ ਚੋਲਾ ਪਿਆ ਹੈ, ਸੰਭਾਲਿਆ ਹੋਇਆ। ਤਾਂ ਆਖਦੇ ਨੇ ਪੈਲ ਕਸਬੇ ਦੇ ਕੋਲ ਕੁਢਾਣੀ ਪਿੰਡ ਹੈ, ਤਹਾਂ ਬਹੁਤ ਹੈ ਖੱਤਰੀਆਂ ਧਾਮ, ਉੱਥੇ ਖੱਤਰੀਆਂ ਦੇ ਬਹੁਤ ਸਾਰੇ ਘਰ ਵਸਦੇ ਨੇ।
ਰਾਮ ਰਈਅਨ ਕੇ ਮਸੰਦ ਕਹਾਵੈਂ, ਕਰੇ ਮਸਕਰੀ ਖਾਲਸੇ ਰਜਾਵੈਂ।
ਆਖਦੇ ਨੇ ਆਪਣੇ ਆਪ ਨੂੰ ਰਾਮ ਰਾਇਆਂ ਦੇ ਮਸੰਦ ਕਹਾਉਂਦੇ ਨੇ, ਰਾਮ ਰਾਈਆਂ ਦੇ, ਉਹਨਾਂ ਦੇ ਪੈਰੋਕਾਰ ਸੇਵਕ ਨੇ। ਕਰੈ ਮਸ਼ਕਰੀ ਖਾਲਸਾ ਗਿਝਾਵੈ, ਇਹ ਮਸ਼ਕਰੀਆਂ ਕਰ ਕਰਕੇ ਖਿਜਾਉਂਦੇ ਨੇ ਖਾਲਸੇ ਨੂੰ। ਇਹ ਮਸੰਦ ਜਿਹੜੇ ਉਹ ਖਾਲਸੇ ਨੂੰ ਤੰਗ ਕਰਦੇ ਨੇ।
ਮੈਂ ਊਹਾਂ ਸ਼ਬਦ ਚੌਂਕੀ ਠਈ, ਬੋਲੋ ਵਾਹਿਗੁਰੂ ਅਰਦਾਸ ਜਿਉ ਕਹੀ।
ਆਖਦੇ ਨੇ ਮੈਂ ਅੰਮ੍ਰਿਤ ਵੇਲੇ ਸ਼ਬਦ ਚੌਂਕੀ ਲਾਈ ਹੋਈ ਸੀ ਉੱਥੇ, ਤੇ ਮੈਂ ਜਦੋਂ ਅਰਦਾਸ ਕਰ ਰਿਹਾ ਸਾਂ ਤੇ ਅਰਦਾਸ ਦੇ ਬੋਲ, ਜਿਵੇਂ ਆਪਾਂ ਸ਼ਬਦ ਆਖਦੇ ਹਾਂ ਅਰਦਾਸ ਦੇ ਅੰਦਰ, ਬੋਲੋ ਜੀ ਵਾਹਿਗੁਰੂ। ਆਖਦੇ ਨੇ ਬਲਾਕਾ ਸਿੰਘ ਕਹਿਣ ਲੱਗਾ, ਅੰਮ੍ਰਿਤ ਵੇਲੇ ਦੀ ਆਸਾ ਦੀ ਵਾਰ ਦੀ ਸ਼ਬਦ ਚੌਂਕੀ ਕਰਕੇ ਅਰਦਾਸ ਕਰਨ ਲੱਗਾ। ਜਦੋਂ ਅਰਦਾਸ ਕਰਦਿਆਂ ਮੈਂ ਕਿਹਾ ਬੋਲੋ ਜੀ ਵਾਹਿਗੁਰੂ, ਸੁਣਤ ਤਾਰੋ ਉਨ ਭੰਨ ਦਇਓ। ਇਹਨਾਂ ਸੁਣਨ ਸਾਰ ਹੀ ਮੇਰਾ ਦੋ ਤਾਰਾ ਭੰਨ ਦਿੱਤਾ। ਇੱਕ ਇਹ ਸਾਜ਼ ਹੁੰਦਾ ਸੀ, ਵਿੱਚ ਦੋ ਤਾਰਾਂ ਹੁੰਦੀਆਂ ਸਨ ਤੇ ਅਕਸਰ ਉਹਨੂੰ ਫਕੀਰ ਲੈ ਕੇ ਚੱਲਦੇ ਸਨ, ਗਾਉਂਦੇ ਸਨ, ਬੜਾ ਆਨੰਦ ਵੱਜਦਾ ਸੀ। ਆਖਦੇ ਨੇ ਜਿਉਂ ਹੀ ਇਹਨਾਂ ਨੇ ਅਰਦਾਸ ਦੇ ਵਿੱਚ ਸੁਣਿਆ ਬੋਲੋ ਜੀ ਵਾਹਿਗੁਰੂ, ਇਹਨਾਂ ਮੇਰਾ ਉਹ ਦੁਤਾਰਾ ਜਿਹੜਾ ਉਹ ਸਾਜ਼ ਹੈ ਉਹ ਤੋੜ ਦਿੱਤਾ।
ਸੁਨਤ ਦੁਤਾਰੋ ਉਨ ਪੰਦਿਓ, ਮੁਕਤੇ ਬਾਖਤ ਨਾ ਖੋਟੇ ਕਹਿਓ।
ਕਹਿੰਦੇ ਮੂੰਹ ਤੋਂ ਉਹਨਾਂ ਕੁਢਾਣੀ ਵਾਲੇ ਰਾਮ ਰਾਈ ਮਸੰਦਾਂ ਨੇ ਗੁਰੂ ਸਾਹਿਬ ਦੀ ਸ਼ਾਨ ਦੇ ਖਿਲਾਫ ਖੋਟੇ ਬੋਲ ਬੋਲੇ ਤੇ ਮੇਰਾ ਦੋ ਤਾਰਾ ਤੋੜ ਕੇ ਹੱਥੋਂ ਪਾਈ ਕੀਤੀ।
ਔ ਸਤਿਗੁਰ ਕੀ ਨਿੰਦਿਆ ਕਰੀ, ਹਮਕੋ ਨੈ ਬੈ ਬਿਸਰਤ ਕਰੀ।
ਨਾਲੇ ਇਹਨਾਂ ਮਸੰਦਾਂ ਨੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿੰਦਿਆ ਕੀਤੀ। ਆਖਦੇ ਨੇ ਮੇਰੇ ਕੋਲੋਂ ਇਹ ਘੜੀ ਭੁੱਲਦੀ ਨਹੀਂ ਹੈ, ਸਤਿਗੁਰੂ ਨੂੰ ਉਹਨਾਂ ਨੇ ਖੋਟੇ ਵਾਕ ਕਹੇ ਨੇ।
ਥੀ ਹਮਕੋ ਬਹੁ ਕੀਨ ਮਾਰ, ਸੋ ਤੋ ਹਮਨੇ ਦੇਈ ਵਿਸਾਰ।
ਆਖਦੇ ਨੇ ਮੇਰਾ ਦੋ ਤਾਰਾ ਭੰਨ ਕੇ ਮੇਰੇ ਨਾਲ ਘਸੁੰਨ ਮੁੱਕੀ ਕੁੱਟਮਾਰ ਕੀਤੀ, ਉਹ ਤਾਂ ਮੈਂ ਭੁਲਾ ਦਿੱਤੀ ਹੈ, ਚਲੋ ਮੇਰਾ ਸਰੀਰ ਸੀ, ਵੱਜ ਗਿਆ, ਕੋਈ ਗੱਲ ਨਹੀਂ, ਪਰ ਮੈਨੂੰ ਚੇਤਾ ਨਹੀਂ ਭੁੱਲਦਾ ਕਿ ਉਹਨਾਂ ਮੇਰੇ ਸਤਿਗੁਰੂ ਦੀ ਸ਼ਾਨ ਦੇ ਖਿਲਾਫ ਬੋਲ ਬੋਲੇ ਨੇ।
ਦੋਇਰਾ ਪੁੱਤਰ ਮੂਏ ਆਪੇ ਮੂਏਓ, ਅਬ ਮੂਇਓ ਨਾ ਵਾਹਿਗੁਰੂ ਬੋਲ।
ਤਾਂ ਆਖਦੇ ਨੇ ਇਹ ਮਸੰਦਾਂ ਨੇ ਇੰਨੇ ਭੈੜੇ ਅਪਸ਼ਬਦ ਕਹੇ ਨੇ ਕਿ ਪੁੱਤਰ ਮੂਇਓ ਅਬ ਮੁਇਓ ਨਾ ਵਾਹਿਗੁਰੂ ਬੋਲ। ਆਖਦੇ ਨੇ ਇਹਨਾਂ ਦੇ ਪੁੱਤਰ ਮਰ ਗਏ ਨੇ, ਆਪ ਵੀ ਮਰ ਗਿਆ ਹੈ ਤੇ ਵਾਹਿਗੁਰੂ ਬੋਲ ਨਹੀਂ ਮਰਿਆ। ਇੰਨੀ ਈਰਖਾ ਇਹਨਾਂ ਦੇ ਅੰਦਰ ਕਿ ਸਤਿਗੁਰੂ ਜੀ ਪ੍ਰਤੀ ਕਿੰਨੇ ਖੋਟੇ ਬਚਨ ਇਹਨਾਂ ਮਸੰਦਾਂ ਨੇ ਕੀਤੇ ਨੇ।
ਜੋ ਕੈ ਦੁਤਾਰੋ ਭੰਨਿਓ, ਤਉ ਮਾਰਿਓ ਕੇਸ ਮੋਹਿ ਖੋਲ।
ਇਸ ਤਰ੍ਹਾਂ ਕਹਿ ਕੇ ਇਹਨਾਂ ਨੇ ਮੇਰਾ ਕੀਰਤਨ ਕਰਨ ਵਾਲਾ ਦੋ ਤਾਰਾ ਤੋੜ ਦਿੱਤਾ, ਭੰਨ ਦਿੱਤਾ, ਮੇਰਾ ਦਮਾਲਾ ਵਧਾ ਦਿੱਤਾ, ਨਾਲੇ ਮੇਰੇ ਕੇਸਾਂ ਨੂੰ ਫੜ ਕੇ ਮੈਨੂੰ ਕੁੱਟਿਆ ਹੈ ਤੇ ਇਦਾਂ ਬਹੁਤ ਜ਼ਿਆਦਤੀ ਕੀਤੀ ਹੈ।
ਤੁਮ ਜਟਨ ਹੋਏ ਇਕੱਠੇ, ਲਿਓ ਥ ਗੁਰੂ ਬਣਾਏ।
ਇਹ ਮਸੰਦ ਸਾਰੇ ਖੱਤਰੀ ਸਨ। ਕਹਿਣ ਲੱਗੇ ਬੁਲਾਕਾ ਸਿੰਘ ਕੀਰਤਨੀਏ ਨੂੰ ਕਿ ਤੁਸੀਂ ਜੱਟਾਂ ਨੇ ਇਕੱਠੇ ਹੋ ਕੇ ਗੁਰੂ ਥਾਪ ਲਿਆ ਉਹਨੂੰ, ਉਹ ਗੁਰੂ ਕਿੱਥੋਂ ਦਾ ਸੀ? ਗੁਰੂ ਗੋਬਿੰਦ ਸਿੰਘ ਨੂੰ ਗੁਰੂ ਹੀ ਨਹੀਂ ਮੰਨਿਆ। ਕਹਿੰਦੇ ਉਹ ਕਾਹਦਾ ਗੁਰੂ ਸੀ? ਤੁਸੀਂ ਜੱਟਾਂ ਨੇ ਬਣਾਇਆ, ਉਹ ਸਾਰਿਆਂ ਦਾ ਗੁਰੂ ਥੋੜਾ ਸੀ।
ਗੋਵਿੰਦੋ ਗੋਵਿੰਦ ਸਿੰਘ ਕਹੈ, ਕਹੇ ਸੱਚੋ ਪਾਤਸ਼ਾਹ।
ਮਸੰਦ ਈਰਖਾ ਦੀ ਭੱਠੀ ਵਿੱਚ ਸੜਦੇ ਹੋਏ, ਆਪਣੇ ਦਿਲ ਦੀ ਭੜਾਸ ਕੱਢਦੇ ਹੋਏ ਗੁਰੂ ਸਾਹਿਬ ਦੀ ਸ਼ਾਨ ਦੇ ਖਿਲਾਫ ਦੁਰਬਚਨ ਬੋਲਦੇ ਕਹਿੰਦੇ ਨੇ ਕਿ ਗੋਬਿੰਦ ਨੇ, ਗੁਰੂ ਗੋਬਿੰਦ ਕਹਿੰਦੇ ਹੋ ਤੁਸੀਂ ਉਸ ਨੂੰ, ਨਾਲੇ ਕਹਿੰਦੇ ਹੋ ਸੱਚਾ ਪਾਤਸ਼ਾਹ, ਕਰ ਸੱਚਾ ਪਾਤਸ਼ਾਹ ਸੀ। ਇਉਂ ਈਰਖਾ ਦੇ ਵਿੱਚ ਉਹਨਾਂ ਨੇ ਬਚਨ ਗੁਰੂ ਪਾਤਸ਼ਾਹ ਦੀ ਸ਼ਾਨ ਦੇ ਖਿਲਾਫ ਬੋਲੇ ਨੇ।
ਚੌਪਈ ਜਾਓ ਸੁਣ ਬੰਦਾ ਗੁੱਸਾ ਕੀਓ, ਪੈਲ ਠਾਣਾ ਤਿਸ ਲਿਖ ਦਿਓ।
ਜਦੋਂ ਬੰਦਾ ਸਿੰਘ ਬਹਾਦਰ ਨੂੰ ਬੁਲਾਕਾ ਸਿੰਘ ਨੇ ਸਾਰੀ ਘਟਨਾ ਦੱਸੀ ਤੇ ਬੰਦਾ ਸਿੰਘ ਬਹਾਦਰ ਨੂੰ ਬੜਾ ਗੁੱਸਾ ਆਇਆ ਤੇ ਉਹਨਾਂ ਨੇ ਬੁਲਾਕਾ ਸਿੰਘ ਨੂੰ ਉਥੋਂ ਦੀ ਥਾਣੇਦਾਰੀ ਲਿਖ ਕੇ ਦਿੱਤੀ ਤੇ ਕੁਝ ਸਿੰਘ ਜਿਹੜੇ ਉਹ ਕਢਾਣੀ ਪਿੰਡ, ਘਲੋਟੀ ਪਿੰਡ ਪਾਇਲ ਦੇ ਥਾਣੇ ਦੇ ਪਾਸ ਜਿਹੜਾ ਆਉਂਦਾ ਏ, ਉੱਥੋਂ ਦੇ ਹਾਕਮਾਂ ਨੂੰ, ਉੱਥੋਂ ਦੇ ਜਿਹੜੇ ਖੱਤਰੀ ਨੇ ਉਹਨਾਂ ਨੂੰ ਸੋਧਣ ਵਾਸਤੇ ਭੇਜਿਆ ਹੈ।
ਜਾ ਕਰ ਤਿਸ ਤੇ ਬਦਲੇ ਲੇਹੋ, ਮਾਰ ਲੂਟ ਉਸ ਪਿੰਡ ਫੜੇ ਹੋ।
ਆਖਦੇ ਨੇ ਬੁਲਾਕਾ ਸਿੰਘ ਨੇ ਨਾਲੇ ਹੋਰ ਖਾਲਸਾਈ ਫੌਜ ਭੇਜ ਕੇ ਕਿਹਾ ਕਿ ਜਾ ਕੇ ਉਹਨਾਂ ਮਸੰਦਾਂ ਨੇ ਮਸੰਦਾਂ ਤੋਂ ਗੁਰੂ ਸਾਹਿਬ ਦੀ ਬੇਅਦਬੀ ਦਾ ਬਦਲਾ ਲਵੋ, ਮਾਰ ਲੂਟ ਉਸ ਪਿੰਡ ਫੜੇ ਹੋ। ਆਖਦੇ ਨੇ ਇਹਨਾਂ ਨੂੰ ਕੁੱਟੋ ਮਾਰੋ ਬੰਨ੍ਹ ਕੇ ਤੇ ਇਹਨਾਂ ਨੂੰ ਪਿੰਡਾਂ ਵਿੱਚੋਂ ਕੱਢ ਦਿਓ।
ਦੋਹਰਾ ਪਾਇਲ ਠਾਣਾ ਪਾਏ ਕੈ, ਲੀਨੇ ਮਸੰਦ ਫੜਾਏ।
ਖਾਲਸਾ ਦੀ ਫੌਜ ਆ ਗਈ, ਪਾਇਲ ਥਾਣਾ ਪਾਇਆ ਹੈ ਤੇ ਇੱਥੇ ਰਾਮ ਰਾਈਏ ਮਸੰਦਾਂ ਨੂੰ, ਗੁਰੂ ਘਰ ਦੇ ਦੋਖੀ ਜਿਹੜੇ ਨੇ ਉਹਨਾਂ ਨੂੰ ਫੜ ਕੇ ਲਿਆਂਦਾ ਗਿਆ ਹੈ। ਕਿਛ ਕੂਟੋ ਸਭ ਲੁੱਟ ਲਏ, ਦੀਨੋ ਪਿੰਡ ਕਢਾਏ ਕਢਾਏ। ਆਖਦੇ ਨੇ ਬੁਲਾ ਭਾਈ ਬੁਲਾਕਾ ਸਿੰਘ ਜੀ ਨੂੰ ਨਾਲ ਲੈ ਗਏ ਹਨ ਸਿੰਘ ਕਿ ਕੌਣ ਕੌਣ ਸੀ ਦੱਸੋ, ਇਹਨਾਂ ਦੀ ਪਛਾਣ ਕਰੋ ਜਿਨ੍ਹਾਂ ਗੁਰੂ ਪਾਤਸ਼ਾਹ ਦੀ ਨਿੰਦਾ ਕਰਨ ਦੀ ਜੁਰਤ ਕੀਤੀ ਹੈ। ਇਹਨਾਂ ਮਸੰਦਾਂ ਨੂੰ ਖੂਬ ਡਾਂਗ ਵਾਹੀ ਤੇ ਲੁੱਟ ਕੁੱਟ ਕੇ ਇਹਨਾਂ ਨੂੰ ਪਿੰਡਾਂ ਵਿੱਚੋਂ ਕੱਢ ਦਿੱਤਾ ਹੈ।
ਕਿਛ ਕੂਟੇ ਸਭ ਲੁੱਟ ਲਏ, ਦੀਨੇ ਪਿੰਡੋਂ ਕਢਾਏ।
ਇਹਨਾਂ ਮਸੰਦਾਂ ਨੂੰ ਰੱਜ ਕੇ ਜਲੀਲ ਕੀਤਾ ਗਿਆ, ਰੱਜ ਕੇ ਡਾਂਗਾ ਫੇਰੀਆਂ ਗਈਆਂ। ਜਦੋਂ ਇਹਨਾਂ ਦੇ ਹੱਥ ਜੁੜ ਗਏ ਨਾ ਤੇ ਆਪਣੀ ਮੌਤ ਦੀ ਭੀਖ ਮੰਗਣ ਲੱਗੇ, ਆਖਦੇ ਨੇ ਤਦੋਂ ਇਹਨਾਂ ਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਹੈ।
ਚੌਪਈ। ਬੰਦੇ ਮਲੇਰਹਿ ਚੜਤੀ ਕਰੀ, ਸੋ ਮਲੇਰਹਿ ਧਾਕ ਤਿਮ ਭਰੀ।
ਆਖਦੇ ਨੇ ਬੰਦਾ ਸਿੰਘ ਬਹਾਦਰ ਇਹਨਾਂ ਮਸੰਦਾਂ ਨੂੰ ਸੋਧਣ ਤੋਂ ਬਾਅਦ ਪੂਰਾ ਪ੍ਰਬੰਧ ਸੰਭਾਲਦਿਆਂ ਹੋਇਆਂ ਉੱਥੋਂ ਦੀ ਵਿਉਂਤਬੰਦੀ ਘੜ ਰਹੇ ਨੇ।